ਅੱਜ ਕੀ ਬਣਾਈ ਜਾਂਦੀ ਆ ਓਏ?
ਆਲੂ ਵਾਲੇ ਪਰੌਂਠੇ।
ਅੱਜ ਆਲੂਆਂ ਵਾਲੇ ਪਰੌਂਠੇ ਚੱਲਣਗੇ ਹੈਂ?
ਹਾਂ।
ਅੱਛਾ, ਆਲੂਆਂ ਵਾਲੇ ਪਰੌਂਠੇ ਬਣਾਵੇਂਗੀ?
ਹੂੰ।
ਤੇ ਵਿੱਚ ਕੀ ਕੁਛ ਪਾ ਰੱਖਿਆ ਇਹਦੇ?
ਗੰਡੇ, ਹਰੀਆਂ ਮਿਰਚਾਂ ਤੇ ਆਲੂ।
ਹਾਂ। ਅੱਛਾ। ਰਿਫਾਈਂਡ ਨਾਲ ਚੋਪੜੇਂਗੀ ਕਿ ਦੇਸੀ ਘਿਓ ਨਾਲ?
ਦੇਸੀ ਘਿਓ ਨਾਲ।
ਦੇਸੀ ਘਿਓ ਨਾਲ ਹੈ। ਅੱਛਾ ਜੀ।
ਹੂੰ।
ਸ- ਕੋਈ ਆ ਰਿਹਾ ਤੁਹਾਡੇ?
ਹਾਂ, ਮੇਰਾ ਭਤੀਜਾ ਆਇਆ।
ਦੇਖਾਂ ਕਹੇ ਜਾ ਤੇਰਾ ਭਤੀਜਾ।
ਉਰੇ ਆ ਹਰਮਨ।
ਦੇਖਾਂ ਪੁੱਤ, ਇਧਰ ਆਈ ਸਾਹਮਣੇ ਆਈ ਮਾੜਾ ਜਿਹਾ। ਆ ਦੋ ਤੇਰੇ ਭਤੀਜੇ ਆ ਰਹੇ ਹੈ।
ਹਾਂ, ਤਿੰਨ ਆ ਰਹੇ ਆ।
ਇਹ ਤਿੰਨ ਆ ਰਹੇ ਆ, ਤਿੰਨ ਭਤੀਜੇ ਆ ਰਹੇ ਆ। ਉਹਨੇ ਤੇਰੇ ਭਤੀਜੇ ਨੇ ਤਾਂ ਮੂੰਹ ਹੀ ਲੁਕੋ ਰੱਖਿਆ ਹੈ, ਮੋਟਾ ਜਿਹਾ ਤੇਰੇ ਵਰਗਾ ਹੀ ਏ।
ਹੋਰ ਮੇਰੇ ਵਰਗਾ ਇਹ।
ਇਹ ਦੈਂਗੜ ਜਿਹੀ ਆ ਹਨਾ।
ਹੂੰ।
ਕਿੰਨੇ ਖਾ ਜਾਂਦਾ ਪਰੌਠੇ ਇਹ?
ਇਹ ਤਾਂ ਹੁਣ ਅੱਜ ਪਕਾਏ ਤੋਂ ਪਤਾ ਲੱਗੂ ਕਿੰਨੇ ਕੁ ਖਾਊ।
ਮੂੰਹ ਕਾਹਤੋਂ ਲੁਕਾਉਂਦਾ ਕੁੜੀਆਂ ਵਾਂਗੂ ਹੈਂ ਰਾਜੂ?
ਹੂੰ।
ਮੂੰਹ ਕਾਹਤੋਂ ਲੁਕਾਉਂਦਾ? ਖਾ ਜਾਂਦਾ ਦਸ ਪੰਦਰਾਂ ਪਰੌਠੇ?
ਹੂੰ।
ਤੇ ਤੂੰ ਕਿੰਨੇ ਖਾ ਜਾਂਦੀ ਐ?
ਪੰਜ ਮੈਂ ਖਾ ਜਣੀ ਆ, ਦਸ।
ਪੰਜ ਪਰੌਠੇ ਕਿੱਡੇ ਕਿੱਡੇ ਕ?
ਵੱਡੇ ਵੱਡੇ।
ਅੱਜ ਮੈਂ ਮੈਨੂੰ ਵੀ ਖਵਾ ਦੋਗੇ?
ਹੋਰ।
ਅੱਛਾ, ਤੇ ਤੇਰੇ ਕੁੱਤੇ ਉਹ ਬਿੱਲੀਆਂ ਕਿੱਧਰ ਗਏ?
ਉੱਪਰ ਖੁੱਡੇ 'ਚ ਬੈਠੇ ਆ।
ਖੁੱਡੇ 'ਚ ਬੈਠੇ ਆ। ਬਲੂੰਗੜੇ ਵਾਹਵਾ ਹੋ ਗਏ ਤੇਰੇ।
ਹੂੰ।
ਠੀਕ ਹੈ। ਤੇ ਉਹ ਆ ਗਏ ਬਾਈ। ਯਾਰ ਵੀਡੀਓ ਨੂੰ ਲਾਇਕ ਆ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਵੀਰ ਬਣ ਕੇ। ਹੱਥ ਬੰਨ੍ਹ ਕੇ ਬੇਨਤੀ ਆ, ਵਿਚਾਰੀ ਗਰੀਬਣੀ ਹੈ ਵੀ ਯਾਰ, ਲਾਇਕ ਕਰਿਆ ਕਰੋ ਵੀਡੀਓ ਨੂੰ ਇਹਦੀ ਨੂੰ ਛੇਤੀ ਤੋਂ ਛੇਤੀ ਬਾਈ ਬਣ ਕੇ ਯਾਰ। ਹੱਥ ਬੰਨ੍ਹ ਕੇ ਬੇਨਤੀ ਆ। ਅੱਜ ਪਰੌਠੇ ਲਾ ਰਹੀ ਆ ਰਾਜੂ ਆਲੂਆਂ ਵਾਲੇ, ਤੇ ਇੱਕ ਦੋ ਪਰੌਠੇ ਅੱਜ ਖਾਣੇ ਆ ਰਾਜੂ ਕੋਲੋਂ। ਦੇਸੀ ਘਿਓ ਦਿਖਾਈ, ਦੇਸੀ ਘਿਓ ਇੱਧਰ ਪਿਆ, ਇੱਧਰ ਪਿਆ ਤੇਰੇ ਕੋਲ ਡੱਬੀ। ਅੱਛਾ, ਦੇਸੀ ਘਿਓ ਨਾ ਚੋਪੜ ਚੋਪੜ ਖਾਨੀ ਆ। ਦਹੀਂ ਦੁਹੀਂ ਲਿਆਵੇਂਗੀ ਫਿਰ?
ਦਹੀਂ ਲਿਆਵਾਂਗੇ, ਹਾਂ।
ਆਲੂ ਇਹ ਪਾ ਰੱਖਿਆ ਰਾਜੂ ਨੇ, ਨਾਲੇ ਤਾਂ ਗੰਢੇ।
ਬਸ ਹੁਣ ਬੁੱਧੀ ਤੇ ਕਹਿੰਦੀ ਵਿੱਚ ਕੱਟ ਦੇ, ਕੱਟ ਦੇ।